ਭਗਵਾਨਪੁਰ ਦੇ ਵਿੱਚ ਸ਼੍ਰੀ ਗੁਰਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਜਿਸ ਨੂੰ ਲੈ ਕੇ ਉੱਥੇ ਹੀ ਸਖਤ ਨਿਖੇਦੀ ਜਿਹੜੀ ਹੈ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ ਬੀਬੀ ਜਗੀਰ ਕੌਰ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਹੀ ਉਹਨਾਂ ਨੇ ਗ੍ਰੰਥੀ ਸਿੰਘਾਂ ਨੂੰ ਸੂਚਿਤ ਕੀਤਾ ਹੈ ਤੇ ਜਿਸ ਦੇ ਦੌਰਾਨ ਕੁਝ ਉਹਨਾਂ ਦੇ ਵੱਲੋਂ ਜਿਹੜੇ ਕਿ ਬਿਆਨ ਵੀ ਦਿੱਤੇ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਭਗਵਾਨਪੁਰ ਦੇ ਵਿੱਚ ਬੇਅਦਬੀ ਹੋਈ ਹੈ ਉਸ ਨੂੰ ਲੈ ਕੇ ਅਸੀਂ ਨਿਖੇਦੀ ਕਰਦੇ ਹਾਂ ਤੇ ਦੂਜੇ ਪਾਸੇ ਗ੍ਰੰਥੀਆਂ ਨੂੰ ਵੀ ਜਿਹੜਾ ਕਿ ਸੂਚਿਤ ਰਹਿਣਾ ਚਾਹੀਦਾ ਉਹ ਪੂਰੇ ਮੁੱਦੇ ਨੂੰ ਲੈ ਕੇ ਸੁਣਾਉਨੇ ਆ ਬੀਬੀ ਜਗੀਰ ਕੌਰ ਦਾ ਹੋਰ ਕੀ ਕਹਿਣਾ ਬਹੁਤ ਹੀ ਦਰਦਨਾਕ ਤੇ ਬੜਾ ਅਫਸੋਸਨਾਕ ਘਟਨਾ ਜਿਹੜੀ ਹੈ ਅੱਜ ਪਿੰਡ ਭਗਵਾਨਪੁਰ ਚ ਵਾਪਰੀ ਗੁਰਦੁਆਰਾ ਸਾਹਿਬ ਵਿੱਚ ਕੋਈ ਸਿਰਸੜੀ ਨੇ ਵੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰੇ ਪਾੜੇ ਜਿਹਨੂੰ ਮੌਕੇ ਤੇ ਫੜ ਲਿਆ ਗਿਆ ਪੁਲਿਸ ਨੂੰ ਦਿੱਤਾ ਗਿਆ ਤੇ ਉਹਦੇ ਤੇ ਪਰਚਾ ਦਰਜ ਕਰਾਇਆ ਗਿਆ ਦੁੱਖ ਦੀ ਗੱਲ ਹੈ ਕਿ ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ ਸਧਾਰਨ ਲੋਕਾਂ ਨੇ ਸ਼ਰਧਾ ਤੇ ਸਤਿਕਾਰ ਦੇ ਨਾਲ ਗੁਰੂ ਨੂੰ ਸੀਸ ਨਵਾਇਆ ਪਰ ਅੱਜ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਹਨ ਲਗਾਤਾਰ ਲੰਬੇ ਸਮੇਂ ਤੋਂ ਇਹ ਪੰਜਾਬੀਆਂ ਦੀ ਅੱਜ ਬਹੁਤ ਇਮਤਿਹਾਨ ਦੀ ਘੜੀ ਹੈ ਕਿ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ ਸਾਡੀ ਸੋਚ ਕਿੱਧਰ ਨੂੰ ਜਾ ਰਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੇ ਅਸੀਂ ਸਨਮਾਨ ਨਹੀਂ ਦੇ ਸਕਦੇ ਤੇ ਫਿਰ ਇਹ ਸਮਝ ਲਈਏ ਕਿ ਆਪਾਂ ਗੁਰੂ ਦੇ ਹੋ ਹੀ ਨਹੀਂ ਸਕਦੇ ਬੜਾ ਦੁੱਖ ਹੈ ਗ੍ਰੰਥੀ ਸਿੰਘਾਂ ਨੂੰ ਮੇਰੀ ਬੇਨਤੀ ਹੈ ਸੁਚੇਤ ਹੋ ਕੇ ਕਿਰਿਆ ਕਰੋ ਕਿਉਂ ਪ੍ਰਕਾਤ ਸਿੰਘ ਇਕੱਲੇ ਜਿਹੜੇ ਆ ਉਹ ਛੱਡ ਕੇ ਗੁਰੂ ਸਾਹਿਬ ਨੂੰ ਚਲੇ ਜਾਂਦੇ ਆ ਪਿੰਡ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਜਿਹੜੀ ਕਮੇਟੀਆਂ ਬੰਦੀਆਂ ਉਹ ਕਮੇਟੀਆਂ ਕਮ ਸੋ ਕਮ ਸੁਚੇਤ ਹੋ ਕੇ ਆਪਣੇ ਗੁਰਦੁਆਰੇ ਚ ਇੱਕ ਦੋ ਸੇਵਾਦਾਰ ਜਿਉ ਰੱਖਣ ਤਾਂ ਜੋ ਜੇ ਕਿਤੇ ਗਰੰਤੀ ਸਿੰਘ ਬਾਹਰ ਵੀ ਜਾਂਦੇ ਆ ਤੇ ਉਹ ਸੇਵਾਦਾਰ ਧਿਆਨ ਰੱਖਣ ਕੋਈ ਅਜਨਬੀ ਵਰਦਾ ਕੋਈ ਗਲਤ ਬੰਦਾ ਵਰਦਾ ਤੇ ਉਸ ਨੂੰ ਜੁਰਤ ਨਾ ਪਵੇ ਕਿ ਉਹ ਇਸ ਤਰ੍ਹਾਂ ਦੇ ਅਪਮਾਨਜਨਕ ਘਟਨਾਵਾਂ ਜਿਹੜੀਆਂ ਉਹ ਇੱਥੇ ਵਾਪਰ ਸਕਣ ਸੋ ਅੱਜ ਬਹੁਤ ਹੀ ਦੁੱਖ ਲੱਗਾ ਕਿ ਪਿੰਡ ਭਗਵਾਨਪੁਰ ਸਾਡੇ ਹਲਕੇ ਪੁਲਾਥ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਬਹੁਤ ਤਕਲੀਫ ਹੋਈ ਹੈ ਤੇ ਸਾਰੀ ਇਸ ਗੁੱਲ ਦੇ ਉੱਤੇ ਬਹੁਤ ਹੀ ਪਛਤਾਪ ਕਰ ਰਹੇ ਹੈ ਕਿ ਗੁਰੂ ਗ੍ਰੰਥ ਸਾਹਿਬ ਗੁਰੂ ਗੁਰਦੁਆਰੇ ਦੇ ਵਿੱਚ ਜਿਹੜਾ ਕਿ ਅੱਜ ਪੱਤਰੇ ਜੋ ਪਾੜੇ ਗਏ ਹੈ ਮੈਂ ਸਮਝਦੀ ਆ ਕਿ ਬੜੀ ਦੁਖਦਾਈ ਘਟਨਾ ਸਾਨੂੰ ਸਾਰਿਆਂ ਨੂੰ ਸੂਚਿਤ ਹੋਣਾ ਚਾਹੀਦਾ ਬਹੁਤ ਹੀ ਦਰਦਨਾਕ ਤੇ ਬੜਾ ਅਫਸੋਸਨਾਕ ਘਟਨਾ ਜਿਹੜੀ ਹੈ ਅੱਜ ਪਿੰਡ ਭਗਵਾਨਪੁਰ ਚ ਵਾਪਰੀ ਗੁਰਦੁਆਰਾ ਸਾਹਿਬ ਵਿੱਚ ਕੋਈ ਸਿਰਸੜੀ ਨੇ ਵੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰੇ 파ੜੇ ਜਿਹਨੂੰ ਮੌਕੇ ਤੇ ਫੜ ਲਿਆ ਗਿਆ ਪੁਲਿਸ ਨੂੰ ਦਿੱਤਾ ਗਿਆ ਤੇ ਉਹਦੇ ਤੇ ਪਰਚਾ ਦਰਜ ਕਰਾਇਆ ਗਿਆ ਦੁੱਖ ਦੀ ਗੱਲ ਹੈ ਕਿ ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ ਸਦਾ ਲੋਕਾਂ ਨੇ ਸ਼ਰਧਾ ਤੇ ਸਤਿਕਾਰ ਦੇ ਨਾਲ ਗੁਰੂ ਨੂੰ ਸੀਸ ਨਵਾਇਆ ਪਰ ਅੱਜ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਹਨ ਲਗਾਤਾਰ ਲੰਬੇ ਸਮੇਂ ਤੋਂ ਇਹ ਪੰਜਾਬੀਆਂ ਦੀ ਅੱਜ ਬਹੁਤ ਇਮਤਿਹਾਨ ਦੀ ਘੜੀ ਹੈ ਕਿ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ ਸਾਡੀ ਸੋਚ ਕਿੱਧਰ ਨੂੰ ਜਾ ਰਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੇ ਅਸੀਂ ਸਨਮਾਨ ਨਹੀਂ ਦੇ ਸਕਦੇ ਤੇ ਫਿਰ ਇਹ ਸਮਝ ਲਈਏ ਕਿ ਆਪਾਂ ਗੁਰੂ ਦੇ ਹੋ ਵੀ ਨਹੀਂ ਸਕਦੇ ਬੜਾ ਦੁੱਖ ਹੈ ਗਰੰਥੀ ਸਿੰਘਾਂ ਨੂੰ ਮੇਰੀ ਬੇਨਤੀ ਹੈ ਸੁਚੇਤ ਹੋ ਕੇ ਰਿਆ ਕਰੋ ਕਿਉਂ ਗਰੰਥੀ ਸਿੰਘ ਇਕੱਲੇ ਜਿਹੜੇ ਹੈ ਉਹ ਛੱਡ ਕੇ ਗੁਰੂ ਸਾਹਿਬ ਨੂੰ ਚਲੇ ਜਾਂਦੇ ਆ ਪਿੰਡ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਜਿਹੜੀ ਕਮੇਟੀਆਂ ਬੰਦੀਆਂ ਉਹ ਕਮੇਟੀਆਂ ਕਮ ਸੋ ਕਮ ਸੁਚੇਤ ਹੋ ਕੇ ਆਪਣੇ ਗੁਰਦੁਆਰੇ ਚ ਇੱਕ ਦੋ ਸੇਵਾਦਾਰ ਜਰੂਰ ਰੱਖਣਾ ਤਾਂ ਜੋ ਜੇ ਕਿਤੇ ਗਰੰਥੀ ਸਿੰਘ ਬਾਹਰ ਵੀ ਜਾਂਦੇ ਹੈ ਤੇ ਉਹ ਸੇਵਾਦਾਰ ਧਿਆਨ ਰੱਖਣ ਕੋਈ ਅਜਨਬੀ ਵਰਦਾ ਕੋਈ ਗਲਤ ਬੰਦਾ ਵਰਦਾ ਤੇ ਉਸ ਨੂੰ ਜੁਰਤ ਨਾ ਪਵੇ ਕਿ ਉਹ ਇਸ ਤਰ੍ਹਾਂ ਦੇ ਅਪਮਾਨਜਨਕ ਘਟਨਾਵਾਂ ਜਿਹੜੀਆਂ ਉਹ ਇੱਥੇ ਵਾਪਰ ਸਕਣ ਸੋ ਅੱਜ ਬਹੁਤ ਦੁੱਖ ਲੱਗਾ ਕਿ ਪਿੰਡ ਭਗਵਾਨਪੁਰ ਸਾਡੇ ਹਲਕੇ ਪਲਾਥ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਬਹੁਤ ਤਕਲੀਫ ਹੋਈ ਹੈ ਤੇ ਸਾਰੇ ਇਸ ਗੁੱਲਦੇ ਉੱਤੇ ਬਹੁਤ ਹੀ ਪਛਤਾਪ ਕਰ ਰਹੇ ਹੈ ਕਿ ਗੁਰੂ ਗ੍ਰੰਥ ਸਾਹਿਬ ਗੁਰੂ ਗੁਰਦੁਆਰੇ ਦੇ ਵਿੱਚ ਜਿਹੜਾ ਕਿ ਅੱਜ ਪੱਤਰੇ ਜੋ ਪਾੜੇ ਗਏ ਹੈ ਮੈਂ ਸਭ ਨੂੰ ਦੱਸਿਆ ਕਿ ਬੜੀ ਦੁਖਦਾਈ ਘਟਨਾ ਹੈ ਸਾਨੂੰ ਸਾਰਿਆਂ ਨੂੰ ਸੂਚਿਤ ਹੋਣਾ ਚਾਹੀਦਾ